ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ ਜਿੰਦਾਬਾਦ। ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ ਜਿੰਦਾਬਾਦ। ਦੀ ਰੈਵਨਿਊ ਪਟਵਾਰ ਯੂਨੀਅਨ ਸਮਰਾਲਾ ਜਿੰਦਾਬਾਦ ਜਿੰਦਾਬਾਦ। ਬਲੈਕਮੇਲਰ ਮੁਰਦਾਬਾਦ ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ ਮੁਰਦਾਬਾਦ। ਮੇਰਾ ਨਾਮ ਅਨਮੋਲਜੋਤ ਸਿੰਘ ਆ, ਸਕੱਤਰ ਤਹਿਸੀਲ ਸਮਰਾਲਾ। ਦੇਖੋ ਜੀ, ਕੱਲ੍ਹ ਕੁਝ ਵਿਅਕਤੀਆਂ ਵੱਲੋਂ ਆ ਕੇ ਇੱਥੇ ਗਾਲੀ ਗਲੋਚ ਕੀਤਾ ਗਿਆ ਸੀ ਚਮਨ ਲਾਲ ਪਟਵਾਰੀ ਨਾਲ, ਜੋ ਕਿ ਇੱਕ ਇੰਤਕਾਲ ਸੀਗਾ ਜਿਹੜਾ ਕਿ 4499 ਇੰਤਕਾਲ ਆ ਮਾਨਕੀ ਦੇ ਵਿੱਚ, ਜੋ ਕਿ ਡੇਰੇ ਦੀ ਜ਼ਮੀਨ ਦਾ ਇੰਤਕਾਲ ਆ। ਜਿਹੜੀ ਡੇਰੇ ਦੀ ਜ਼ਮੀਨ ਹੁੰਦੀ ਆ, ਉਹਦਾ ਜਿਹੜਾ ਅੱਗੇ ਵਿਰਾਸਤ ਹੁੰਦੀ ਆ, ਉਹ ਚੇਲੇ ਨੂੰ ਹੁੰਦੀ ਆ ਕਿ ਜਿਹੜਾ ਉੱਥੇ ਦਾ ਮੈਨੇਜਰ ਹੋਏਗਾ। ਪਰ ਉਹਨਾਂ ਜਿਹੜੀਆਂ ਧਿਰਾਂ ਆਈਆਂ ਸੀਗੀਆਂ, ਉਹਨਾਂ ਵੱਲੋਂ ਆਪਣੇ ਪਿਤਾ ਦੀ ਵਿਰਾਸਤ ਖੁਦ ਨੂੰ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜੋ ਕਿ ਬਿਲਕੁਲ ਹੀ ਗੈਰ ਕਾਨੂੰਨੀ ਆ ਤੇ ਜਿਸ ਦੀਆਂ ਪਾਵਰਾਂ ਸਿਰਫ FCR ਸਾਹਿਬ ਕੋਲ ਨੇ। ਤੇ ਜੋ ਕਿ ਇੰਤਕਾਲ ਦਰਜ ਕੀਤਾ ਗਿਆ, ਉਹ ਵੀ ਬਹੁਤ ਪ੍ਰੈਸ਼ਰ ਪਾ ਕੇ ਦਰਜ ਕਰਵਾਇਆ ਗਿਆ ਇੰਤਕਾਲ, ਪਰ ਤਹਿਸੀਲਦਾਰ ਸਾਹਿਬ ਵੱਲੋਂ ਜੋ ਕਿ ਨਾਮਨਜ਼ੂਰ ਹੋਣ ਯੋਗ ਸੀਗੇ ਤਾਂ ਉਹਨਾਂ ਵੱਲੋਂ ਨਾਮਨਜ਼ੂਰ ਕੀਤਾ ਗਿਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੰਤਕਾਲ ਨਾਮਨਜ਼ੂਰ ਹੋ ਚੁੱਕਿਆ ਤਾਂ ਉਹਨਾਂ ਨੇ ਆ ਕੇ ਇੱਥੇ ਗਾਲੀ ਗਲੋਚ ਕੀਤਾ, ਪਟਵਾਰੀ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦੇ ਇਲਜ਼ਾਮ ਲਗਾਏ ਗਏ ਪੈਸੇ ਲੈਣ ਦੇ, ਠੀਕ ਹੈ, ਜੋ ਕਿ ਬਿਲਕੁਲ ਹੀ ਗਲਤ ਆ। ਇਸ ਲਈ ਤਹਿਸੀਲ ਸਮਰਾਲਾ ਵੱਲੋਂ ਅਗਲੇ ਹੁਕਮਾਂ ਤੱਕ ਕੰਮ ਸਾਰਾ ਬੰਦ ਕੀਤਾ ਜਾਂਦਾ ਹੈ, ਜਦੋਂ ਤੱਕ ਜਿਹੜੇ ਵਿਅਕਤੀ ਜਿਹੜੇ ਵਿੱਚ ਡੀਲਰ ਵੀ ਨੇ ਕੁਝ, ਜਿਨ੍ਹਾਂ ਦਾ ਆਪਦਾ ਕੰਮ ਹੈ ਨਹੀਂ ਸੀਗਾ ਤੇ ਉਹਨਾਂ ਵੱਲੋਂ ਆ ਕੇ ਗਾਲੀ ਗਲੋਚ ਕੀਤੀ ਗਈ ਆ, ਉਹਨਾਂ ਤੇ FIR ਦਰਜ ਨਹੀਂ ਹੁੰਦੀ।
ਕਦ ਤੱਕ ਇਹ ਬੰਦ ਰਹੂਗਾ?
ਦੇਖੋ, ਜਦੋਂ ਤੱਕ ਉਹਨਾਂ ਦੇ ਕੋਈ FIR ਦਰਜ ਨਹੀਂ ਹੁੰਦੀ, ਕੋਈ ਸਖਤ ਕਦਮ ਨਹੀਂ ਲਿਆ ਜਾਂਦਾ, ਉਦੋਂ ਤੱਕ ਸਾਡਾ ਕੰਮ ਬੰਦ ਰਹੇਗਾ ਜੀ।
ਲੋਕਾਂ ਨੂੰ ਇਹ 'ਚ ਖੱਜਲ ਖੁਆਰੀ ਨਹੀਂ ਹੋਏਗੀ ਜਿਹੜੇ ਆਉਣਗੇ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਕਿ ਖੱਜਲ ਖੁਆਰੀ ਨਾ ਹੋਵੇ, ਠੀਕ ਹੈ ਜੀ, ਪਰ ਇਹ ਬਿਲਕੁਲ ਜੈਨੂਅਨ ਡਿਮਾਂਡ ਆ ਸਾਡੀ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਕੋਈ ਆ ਕੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਵੇ, ਆ ਕੇ ਗਾਲੀ ਗਲੋਚ ਕਰੇ, ਧਮਕੀਆਂ ਦੇਵੇ ਕਿ ਅਸੀਂ ਫਰਨੈਲ ਖਾ ਲਾਂਗੇ, ਐਵੇਂ ਖਾ ਲਾਂਗੇ, ਕਿ ਤੁਹਾਨੂੰ ਚੁਕਾ ਦਾਂਗੇ, ਤੇ ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਖੱਜਲ ਖੁਆਰੀ ਹੋਵੇ, ਪਰ ਇਸ ਵਿੱਚ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਐਕਸ਼ਨ ਲੈਣਾ ਚਾਹੀਦਾ ਤਾਂ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ ਇਹਦੇ ਵਿੱਚ।
ਮੇਰਾ ਨਾਮ ਰੁਪਿੰਦਰ ਸਿੰਘ, ਤਹਿਸੀਲ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ ਸਮਰਾਲਾ।
ਭਾਜੀ, ਕੱਲ੍ਹ ਇੱਥੇ ਹਾਈ ਵੋਲਟੇਜ ਡਰਾਮਾ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਹੜਤਾਲ ਵੀ ਕੀਤੀ ਹੈ।
ਹੜਤਾਲ ਜੀ, ਉਹ ਜਿਹੜੇ ਵਿਅਕਤੀ ਆਏ ਸੀ ਕੱਲ੍ਹ, ਉਹਨਾਂ ਦਾ ਇੱਕ ਮਾਨਕੀ ਦੇ ਵਿੱਚ ਕੋਈ ਸਾਧੂ ਦਾਸ ਚੇਲਾ ਅਨੰਤ ਰਾਮ, ਇਹ ਉਹਨਾਂ ਦਾ ਵਿਰਾਸਤ ਦਾ ਇੰਤਕਾਲ ਸੀਗਾ, ਜਿਹੜਾ ਕਿ ਆਪਣੇ ਬਾਈ ਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ, ਪਰੰਤੂ ਉਹ ਵਿਅਕਤੀਆਂ ਵੱਲੋਂ ਗਲਤ ਕਾਗਜ਼ਾਤ ਦੇ ਕੇ ਆਪਣੇ ਕੁਰਸੀਨਾਮੇ ਦੇ ਮੁਤਾਬਕ ਇੰਤਕਾਲ ਆਪਣੇ ਵਾਰਸਾਂ ਦੇ ਨਾਮ 'ਤੇ ਕਰਾਉਣਾ ਚਾਹੁੰਦੇ ਸੀ, ਜੋ ਕਿ ਕਾਨੂੰਨ ਦੇ ਹਿਸਾਬ ਨਾਲ ਗਲਤ ਆ, ਅਤੇ ਉਹ ਪਟਵਾਰੀ 'ਤੇ ਪ੍ਰੈਸ਼ਰ ਪਾਉਂਦੇ ਸੀ। ਚਲੋ ਪਟਵਾਰੀ ਨੇ ਦਰਜ ਤਾਂ ਕਰਤਾ ਉਹਨਾਂ ਦੇ ਕਹਿਣ ਦੇ ਉੱਤੇ। ਉਹ ਜਦੋਂ ਇੰਤਕਾਲ ਮਨਜ਼ੂਰੀ ਲਈ ਅੱਗੇ ਤਹਿਸੀਲਦਾਰ ਸਾਹਿਬ ਕੋਲ ਉਹਨਾਂ ਲੈ ਕੇ ਗਏ ਤਾਂ ਉਹਨਾਂ ਨੇ ਦੇਖਿਆ ਵੀ ਇਹ ਸਹੀ ਨਹੀਂ ਹੈਗਾ, ਤਾਂ ਗਲਤ, ਇਹਨੂੰ ਨਾ ਮਨਜ਼ੂਰ ਕਰਤਾ ਅਤੇ ਇਹਦੇ ਉੱਤੇ ਉਹਨਾਂ ਨੇ ਪਟਵਾਰੀ 'ਤੇ ਦੋਸ਼ ਵੀ ਲਾਏ ਨੇ, ਜੋ ਕਿ ਬਹੁਤ ਹੀ ਅਸੀਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਗਲਤ ਆ। ਅਤੇ ਪਟਵਾਰੀਆਂ ਦੇ ਅਕਸ ਨੂੰ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੇ ਇੱਥੇ ਹੋਰ ਵੀ ਪਬਲਿਕ ਬੈਠੀ ਸੀ, ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਏ, ਜੋ ਕਿ ਗਲਤ ਆ। ਸਾਡੀ ਹੁਣ ਇਹ ਪ੍ਰਸ਼ਾਸਨ ਤੋਂ ਮੰਗ ਆ ਵੀ ਕਿ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਨੀ ਦੇਰ ਤੱਕ ਅਸੀਂ ਕੰਮ ਆ ਜਿਹੜਾ ਉਹ ਬੰਦ ਰੱਖਾਂਗੇ।
ਇਹ ਤੁਸੀਂ ਰਿਟਨ 'ਚ ਵੀ ਕੁਝ ਦਿੱਤਾ SDM ਸਾਹਿਬ ਨੂੰ?
ਹਾਂਜੀ, ਰਿਟਨ ਦੇ ਵਿੱਚ ਅਸੀਂ ਆਪਣਾ ਜਿਹੜਾ ਹੈਗਾ ਮਤਾ ਪਾ ਕੇ ਲੈਟਰ ਪੈਡ ਤੇ ਦੇ ਕੇ ਆਏ ਹਾਂ ਐਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਵੀ ਦਿੱਤਾ ਜੀ।
ਕੀ ਦੇ ਕੇ ਆਏ?
ਦੇਖੋ ਜੀ, ਅੱਜ ਕੱਲ੍ਹ ਇੱਕ ਨਾ ਇਲਜ਼ਾਮ ਲਾਉਣਾ ਤੇ ਭੱਜ ਜਾਣਾ ਇੱਕ ਫੈਸ਼ਨ ਦੀ ਗੱਲ ਬਣ ਚੁੱਕੀ ਹੈ। ਇਹੋ ਜਿਹਾ ਡਰਾਮਾ ਕੱਲ੍ਹ ਜਿਹੜਾ ਸਾਡੀ ਤਹਿਸੀਲ 'ਚ ਹੋਇਆ ਸਮਰਾਲੇ ਦੀ, ਉਹ ਮੇਰੇ ਧਿਆਨ ਦੇ ਵਿੱਚ ਹੈਗਾ। ਮਾਨਕੀ ਪਿੰਡ ਦੇ ਵਿੱਚ ਇੱਕ ਡੇਰਾ ਵੇ ਤੇ ਨਿਯਮਾਂ ਅਨੁਸਾਰ ਡੇਰੇ ਦੀ ਜ਼ਮੀਨ ਜਿਹੜੀ ਹੈ ਉਹ ਜਿਹੜਾ ਮਹੰਤ ਉਹ ਐਜ਼ ਏ ਮੈਨੇਜਰ ਐਕਟ ਕਰਦਾ ਵੇ, ਉੱਥੇ ਮਾਲਕ ਨਹੀਂ ਹੁੰਦਾ। ਉਹ ਚੇਲਾ ਦਰ ਚੇਲਾ ਅੱਗੇ ਜਿਹੜੀ ਹੈ ਉਹ ਮਹੰਤੀ ਚੱਲਦੀ ਜਾਂਦੀ ਹੈ। ਉਸ ਜ਼ਮੀਨ ਦੀ ਜਿਹੜੀ ਇਨਕਮ ਹੁੰਦੀ ਹੈ ਉਹ ਵੀ ਆਪਾਂ ਖਰਚ ਨਹੀਂ ਸਕਦੇ, ਉਹਦੀ FD ਬਣਾ ਕੇ ਜਿਹੜੇ ਭਲੇ ਦੇ ਕੰਮਾਂ ਲਈ, ਉੱਥੋਂ ਦੇ ਡੇਰੇ ਦੇ ਵਿਕਾਸ ਦੇ ਕੰਮਾਂ ਲਈ ਲਾਣੀ ਹੁੰਦੀ ਹੈ। ਪਰ ਜੇ ਇਹ ਮਾਨਕੀ ਪਿੰਡ ਦੇ ਕੇਸ ਦੀ ਗੱਲ ਕਰੀਏ ਤੇ ਸਾਧੂ ਰਾਮ ਕੋਈ ਚੇਲਾ ਵੇ, ਉਹਦੇ ਬੱਚੇ ਜਿਹੜੇ ਉਹਦੀ ਵਿਰਾਸਤ ਆਪਣੇ ਨਾਂ ਤੇ ਟਰਾਂਸਫਰ ਕਰਾਉਣ ਲਈ ਆਏ ਸੀਗੇ। ਇਹਦੇ ਲਈ ਉਹ ਮੈਨੂੰ ਲੋਕਲ ਹਲਕਾ ਵਿਧਾਇਕ ਦੇ ਕੋਲ ਵੀ ਦੋ ਵਾਰੀ ਉਹ ਗਏ ਨੇ। ਹਲਕਾ ਵਿਧਾਇਕ ਨੇ ਵੀ ਕਿਹਾ ਵੀ ਮੈਂ ਕਿਸੇ ਗਲਤ ਕੰਮ ਦੇ ਕਿਸੇ ਦਾ ਸਾਥ ਨਹੀਂ ਦੇਣਾ। ਸਾਡੇ ਜਗਤਾਰ ਸਿੰਘ ਜੀ ਐਮਐਲਏ ਨੇ ਇੱਥੋਂ ਦੇ, ਉਹਨਾਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਵੇ। ਉਹਨਾਂ ਨੇ ਵੀ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਵੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਪਟਵਾਰੀ ਪੈਸੇ ਮੰਗਦਾ, ਤੇ ਐਮਐਲਏ ਸਾਹਿਬ ਨੇ ਕਿਹਾ ਜੇ ਤੇ ਕੋਈ ਪਟਵਾਰੀ ਪੈਸੇ ਮੰਗਦਾ ਨਾ ਕਾਕਾ, ਤੂੰ ਵਿਜੀਲੈਂਸ ਨੂੰ ਜਾ, ਪੈਸੇ ਦੇ ਦੇ, ਜੇ ਪਟਵਾਰੀ ਪੈਸੇ ਦੇ ਕੇ ਜਾਂ ਤਹਿਸੀਲਦਾਰ ਗਲਤ ਕੰਮ ਕਰੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਇਹਨਾਂ ਨੇ ਐਮਐਲਏ ਸਾਹਿਬ ਕੋਲ ਵੀ ਜਾਣਾ ਬੰਦ ਕਰਤਾ। ਇਹ ਸਥਿਤੀਆਂ ਇਹ ਵਾਕਿਆ ਸਪਸ਼ਟ ਕਰਦੇ ਨੇ ਵੀ ਇਹਨਾਂ ਨੇ ਜਿਹੜਾ ਸਾਰਾ ਇਹ ਕੱਲ੍ਹ ਡਰਾਮਾ ਕੀਤਾ ਹੋਵੇ, ਆਪਣੀ ਜਿਹੜਾ ਗਲਤ ਜਿਹੜੀ ਇਹ ਰਜਿਸਟਰੀ ਕਰਾਉਣ ਦੇ ਚੱਕਰ ਦੇ ਵਿੱਚ ਕੀਤਾ ਹੋਵੇ ਤੇ ਸਿਰਫ ਪਟਵਾਰੀ ਦੀ ਜਿਹੜਾ ਕਿ ਪਿਛਲੇ 7-8 ਮਹੀਨੇ ਤੋਂ ਜੋਬ 'ਚ ਆਇਆ, ਉਹਦੀ ਛਵੀ ਖਰਾਬ ਕਰਨ ਲਈ ਕੀਤਾ ਗਿਆ ਹੋਵੇ। ਉਸ ਤੋਂ ਬਾਅਦ ਇਹ ਕੱਲ੍ਹ ਮੇਰੇ ਕੋਲ ਵੀ ਆਏ ਸੀਗੇ। ਜਦੋਂ ਮੇਰੇ ਕੋਲ ਆਏ ਤੇ ਸਰਪੰਚ ਇਹਨਾਂ ਨੂੰ ਨਾਲ ਲੈ ਕੇ ਆਏ। ਸਰਪੰਚ ਤੋਂ ਪੁੱਛਿਆ ਗਿਆ ਸੀ ਵੀ ਕੀ ਇਹ ਡੇਰੇ ਦੀ ਜ਼ਮੀਨ ਟ੍ਰਾਂਸਫਰ ਹੋ ਸਕਦੀ ਹੈ, ਤਾਂ ਸਰਪੰਚ ਵੀ ਉਸ ਤੋਂ ਬਾਅਦ ਸ਼ਰਮਿੰਦਾ ਜਿਹਾ ਹੋ ਕੇ ਕਹਿ ਗਿਆ ਜੀ ਗਲਤੀ ਹੋ ਗਈ, ਮੈਂ ਇਹਨਾਂ ਦੇ ਨਾਲ ਚੱਲਿਆ ਵਾਂ ਤੇ ਅੱਜ ਤੋਂ ਬਾਅਦ ਇਹ ਜ਼ਮੀਨ ਦੇ ਬਾਰੇ ਮੈਂ ਕਦੀ ਇਹਨਾਂ ਦੇ ਨਾਲ ਨਹੀਂ ਚੱਲਾਂਗਾ। ਜਿੱਥੋਂ ਤੱਕ ਇਹਨਾਂ ਦੇ ਖਿਲਾਫ ਪਟਵਾਰੀਆਂ ਨੇ ਤੁਸੀਂ ਕਿਹਾ ਵੀ ਇਸ ਕੰਮ ਬੰਦ ਕਰੀ ਬੈਠੇ ਨੇ, ਹਾਂ ਬਿਲਕੁਲ ਮੇਰੇ ਧਿਆਨ 'ਚ ਹੈ, ਪਟਵਾਰੀ ਕੰਮ ਬੰਦ ਕਰੀ ਬੈਠੇ ਨੇ। ਤਹਿਸੀਲਦਾਰ ਸਾਹਿਬ ਵੱਲੋਂ ਡੀਐਸਪੀ ਸਾਹਿਬ ਨੂੰ ਲਿਖਿਆ ਜਾ ਰਿਹਾ ਵੇ ਵੀ ਇਹਦੇ ਖਿਲਾਫ ਜੋ ਵੀ ਬੰਦਾ ਜਿਹਨੇ ਕੱਲ੍ਹ ਇਹ ਸਰਕਾਰੀ ਕੰਮ 'ਚ ਵਿਘਨ ਪਾਇਆ ਜਾਂ ਪਟਵਾਰੀਆਂ ਦੀ ਛਵੀ ਖਰਾਬ ਕੀਤੀ ਹੈ ਜਾਂ ਵੀ ਉਹ ਗਲਤ ਕੰਮ ਕਰਨ ਲਈ ਆਪਣਾ ਅੱਗੇ ਵਧਿਆ ਵੇ ਡੇਰੇ ਜ਼ਮੀਨ ਨੂੰ ਖਾਣ ਲਈ, ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਦੇ ਕੀਤੀ ਜਾਏਗੀ।
ਸਰ, ਦੇਖਿਆ ਜਾਵੇ ਉਹ ਇੱਕ ਵਾਰੀ ਜਿਹੜੀ ਉਹ ਰਜਿਸਟਰੀ ਇੱਕ ਹੋਈ ਵੀ ਹੋਈ ਆ, ਉਹਦੇ ਉੱਤੇ ਕੀ ਕਹਿਣਾ ਵਾ ਜਿਹੜੀ ਪਹਿਲਾਂ ਹੋ ਚੁੱਕੀ ਆ?
ਹਾਂ ਦੇਖੋ ਜੀ, 2019 ਦੇ ਵਿੱਚ ਇਹ ਜਿਹੜਾ ਚੇਲਾ ਵੇ ਹੈਗਾ ਮਹੰਤ, ਇਹਨਾਂ ਵੱਲੋਂ ਇੱਕ ਰਜਿਸਟਰੀ ਪਹਿਲਾਂ ਕਰਵਾ ਦਿੱਤੀ ਗਈ। ਉਹਦੀ ਜਿਹੜੀ ਇਹ ਕਿ ਉਸ ਮੌਕੇ ਤੇ ਕਿਹੜਾ ਤਹਿਸੀਲਦਾਰ ਸੀ ਜਾਂ ਕਿਹੜਾ ਪਟਵਾਰੀ ਸੀ, ਉਹਦੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਨੇ ਵੀ ਇਸ ਡੇਰੇ ਦੀ ਜ਼ਮੀਨ ਦੀ ਰਜਿਸਟਰੀ ਕੀਤੀ ਉਹਨਾਂ ਖਿਲਾਫ ਕਾਰਵਾਈ ਬਣਦੀ ਕੀਤੀ ਜਾਏਗੀ।
ਯੂਨੀਅਨ ਸਮਰਾਲਾ ਜਿੰਦਾਬਾਦ, ਜਿੰਦਾਬਾਦ। ਬਲੈਕਮੇਲਰ ਮੁਰਦਾਬਾਦ, ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। ਦੀ ਰੈਵਨਿਊ ਪਟਵਾਰ ਯੂਨੀਅਨ ਸਮਰਾਲਾ ਜਿੰਦਾਬਾਦ, ਜਿੰਦਾਬਾਦ। ਬਲੈਕਮੇਲਰ ਮੁਰਦਾਬਾਦ, ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ, ਮੁਰਦਾਬਾਦ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।